ਕਿਸ਼ਤੀ ਵਾਂਗੂ ਰੁੜਦੀ ਆ ਦਰਿਆ ਦੇ ਵਿੱਚ। ਉਹ ਅਸੀਂ ਇਹਨਾਂ ਨੂੰ ਦੱਸਿਆ, ਉਹ ਹਰੀਕੇ ਪੱਤਣ ਕੰਮ ਕਰ ਰਹੀ ਹੈ, ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੈ। ਜੇ ਇਹ ਚਾਹਣ ਉਹਨੂੰ ਇੱਥੇ ਬੁਲਾ ਸਕਦੇ ਆ ਤੇ ਉਹ ਚੁਕਾ ਸਕਦੇ ਆ।
ਇੱਕ ਠੋਕਰ ਲਾ ਲੈਣ, ਇੱਕ ਉਹ ਰੇਤੀ ਚੱਕ ਲੈਣ ਕਾਹੀ ਵਾਲੀ।
ਅੱਛਾ, ਇਹਨਾਂ ਨੇ ਬੰਨ੍ਹ ਦੀ ਰਿਪੇਅਰ ਕੀਤੀ ਸੀ?
ਆ ਬੰਨ੍ਹ ਤੇ ਮਿੱਟੀ ਪਾ ਦੀ, ਲਖਣੂ ਨੂੰ ਤੰਗ ਕੀਤਾ, ਡੰਗਰਾਂ ਨੂੰ ਖਰਾਬ ਲੈਂਦੇ ਆ।
ਪਾਈ ਆ ਬਾਅਦ ਚ।
ਉਹੀ ਗੱਲ ਕਰਦਾ।
ਨਹੀਂ, ਜਿਹੜਾ ਜਿਵੇਂ ਜਦੋਂ ਪਤਾ ਆ ਵੀ ਬਾਰਿਸ਼ਾਂ ਆਉਣੀਆਂ ਨੇ, ਅਸੀਂ ਵੀ ਲਿਖ ਕੇ ਦੇ ਕੇ ਆਏ ਸੀਗੇ, ਤਾਂ ਇਹਨਾਂ ਨੇ ਕੋਈ ਇਹੋ ਜਿਹਾ ਕੀਤਾ ਸੀਗਾ ਬੰਨ੍ਹ ਨੂੰ ਮਜ਼ਬੂਤ ਕਰਨ ਲਈ? ਪਹਿਲਾਂ ਕੁਝ ਕੀਤਾ?
ਚਾਹੀਦੀ ਸੀ। ਹੁਣ ਤਾਂ ਏਦਾਂ ਕਰੋ, ਤੁਸੀਂ ਖਾਲੀ ਪੈਰ ਤੁਰ ਕੇ ਜਾਓ, ਲਗੇ ਨਹੀਂ ਸਕਦੇ।
ਉਹ ਤਾਂ ਮੈਨੂੰ ਪਤਾ, ਮੈਂ ਤਾਂ ਆਪ ਤੁਰੀ ਆ। ਮੈਂ ਪੁੱਛਣਾ ਚਾਹੁੰਦੀ ਆ ਨਾ, ਕਿਉਂਕਿ ਲੋਕਾਂ ਨੂੰ ਸੁਨੇਹੇ ਕੁਝ ਹੋਰ ਦਿੱਤੇ ਜਾਂਦੇ ਆ, ਮੀਡੀਆ ਦੇ ਵਿੱਚ ਆ ਕੇ ਕੁਝ ਲੋਕ ਹੋਰ ਬੋਲਦੇ ਆ।
ਉਦੋਂ ਵੀ ਪਾਈ ਆ, ਜਦੋਂ ਮੀਂਹ ਪਹਿਲਾਂ ਆਇਆ ਨਾ, ਹੁਣ ਉਦੋਂ ਮਿੱਟੀ ਪਾਉਣ ਲੱਗਿਆ ਇਹ, ਉਹ ਵੀ ਮਿੱਟੀ ਇਹੋ ਜਿਹੀ ਸਿੱਟੀ ਆ ਡਾਕਰ ਲਾ ਕੇ, ਜਿਹੜਾ ਬੰਦਾ ਤੁਰ ਕੇ ਲੰਘ ਸਕਦਾ। ਉਦੋਂ ਬੰਨ੍ਹ ਪਹਿਲਾਂ ਚੰਗਾ ਸੀਗਾ ਉਹ।
ਉੱਥੇ ਅੱਗੇ ਥੋੜਾ ਕੋਈ ਆਪਸ ਵੀ ਗੱਡੀ ਲੈ ਕੇ ਆਉਂਦਾ, ਪਹਿਲਾਂ ਟਰੈਕਟਰ ਮੰਗਾਉਂਦਾ ਵਿਚਾਰਾ।
ਹਾਂ।
ਤਾਂ ਗੱਡੀ ਪਿੱਛੇ ਨੂੰ ਮੰਗਾਉਂਦਾ।
ਫਿਰ ਤੁਸੀਂ ਮਤਲਬ ਇਸ ਚੀਜ਼ ਨੂੰ, ਮਤਲਬ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਵੀ ਤੁਸੀਂ ਮੰਨਦੇ ਹੋ ਕਿ ਆਹ ਜਿਹੜਾ ਨੁਕਸਾਨ ਹੋਇਆ ਆ, ਇਹ ਦਰਿਆ ਨਾਲੋਂ ਜ਼ਿਆਦਾ ਤੁਹਾਡਾ ਪ੍ਰਸ਼ਾਸਨ ਨੇ ਕੀਤਾ ਆ?
ਹੋਰ ਉਹਨਾਂ ਹੋਰ ਨੇ, ਜਨਤਾ ਨੇ ਕੀਤਾ ਇਹ, ਅਫਸਰਾਂ ਨੇ।
ਪ੍ਰਸ਼ਾਸਨ, ਅਫਸਰਾਂ ਨੇ ਕੀਤਾ, ਅਫਸਰਾਂ ਨੇ ਕੀਤਾ ਇਹ।
ਹਾਂਜੀ, ਹਾਂਜੀ।
ਉਹਨਾਂ ਨੇ ਕੀਤਾ, ਕਿਉਂਕਿ ਦਰਿਆ ਨੂੰ ਉਹ ਚਾਹੁੰਦੇ ਰੋਕ ਸਕਦੇ ਸੀਗੇ, ਪਰ ਉਹਨਾਂ ਨੇ ਰੋਕਿਆ ਨਹੀਂ।
ਪਹਿਲਾਂ ਮੇਰੀ ਗੱਲ ਸੁਣ ਮੈਡਮ।
ਹਾਂਜੀ।
ਰੇਤਾ ਚੱਕਦੇ ਆ, ਜਦੇ ਵੀ ਉਹਨਾਂ ਨੂੰ ਪਤਾ ਵੀ ਉਹ ਉੱਚਾ ਥਾਂ ਆ, ਉਹਨੂੰ ਆਪਾਂ ਨੀਵਾਂ ਕਰ ਦਈਏ।
ਬਿਲਕੁਲ।
ਇਹ ਤਾਂ ਸਾਫ਼ ਰੇਤੇ ਨੂੰ ਪੈਂਦੇ ਆ।
ਬਿਲਕੁਲ।
ਵੀ ਪੈਸੇ ਵੱਟ ਲਈਏ, ਕਾਹੀ ਕਿੱਥੇ ਪਈ ਆ, ਪਈ ਆ। ਇੱਥੋਂ ਤੁਸੀਂ ਜਦੇ ਗੱਡੀ ਟਿੱਪਰ ਰੋਕੇ ਆ, ਔਰ ਰੋਡ ਮੰਗਲੀ ਦੀ ਜ਼ਮੀਨ ਆ ਉਹ, ਉੱਥੋਂ ਰੇਤਾ ਚੱਕ ਕੇ ਇਹਨੂੰ ਲਿਆਂਦੇ ਤੇ ਹੋਰ ਉਹਨੂੰ ਸੜਕ ਹੈ ਨਹੀਂ, ਮੱਤੇ ਵੀ ਸੜਕ ਹੈਗੀ ਆ, ਉੱਥੇ ਮੁਲਾਜ਼ਮ ਵੀ ਬੈਠੇ ਆ।
ਬਿਲਕੁਲ। ਤੇ ਹਾਂ, ਤੇ ਬੰਨ੍ਹ ਉਹਨਾਂ ਨੇ ਨੀਵਾਂ ਕੀਤਾ ਤੇ ਉਦੋਂ ਉੱਪਰ ਗੱਲ ਆ ਕਿ ਉਦੋਂ ਲੋਕਾਂ ਨੇ ਆਵਾਜ਼ ਕਿਉਂ ਨਹੀਂ ਚੱਕੀ ਨਾਲ?
ਕਿਉਂ ਕੋਈ ਸੁਣਦਾ ਨਹੀਂ, ਅਸੀਂ ਹੈਗੇ ਅਨਪੜ੍ਹ ਬੰਦੇ ਪਹਿਲਾਂ ਦੇ ਇੱਥੇ।
ਤੇ ਅਸੀਂ ਤਾਂ ਤੁਹਾਡੇ ਨਾਲ ਲੱਗੇ ਹੋਏ ਸੀ, ਤੇ ਸਾਡਾ ਸਾਥ ਕਿਉਂ ਨਹੀਂ ਦਿੱਤਾ? ਹੱਦ, ਮੈਂ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਕੀਤੀ ਆ, ਕਿਉਂ ਨਹੀਂ ਆਏ ਉਦੋਂ? ਜਦੋਂ ਮੇਰੇ ਤੇ ਹਮਲਾ ਹੋਇਆ ਉਦੋਂ ਵੀ ਦੱਸੋ ਤੁਸੀਂ। ਉਦੋਂ ਤਾਂ ਅਸੀਂ ਸੋਚ ਲੈਂਦੇ ਆ ਕੋਈ ਨਹੀਂ, ਘਰ ਕਿਸੇ ਦੇ ਅੱਗ ਕਿਸੇ ਦੇ ਘਰੇ ਲੱਗੀ ਆ, ਜਦੋਂ ਸਾਡੇ ਘਰੇ ਲੱਗੂਗੀ ਦੇਖਾਂਗੇ। ਹੁਣ ਲੱਗੀ ਆ ਨਾ ਆਪਣੇ ਘਰੇ ਅੱਗ, ਐਂ ਅੱਗ ਲੱਗਦੀ ਲੱਗਦੀ ਕਿਤੇ ਹੋਰ ਚਲੀ ਜਾਊਗੀ ਜੇ ਜਦ ਤੱਕ ਤੁਸੀਂ ਇਕੱਠੇ ਨਾ ਹੋਏ।
ਅੱਗ ਲੱਗਣੀ ਸੀ, ਮੈਂ ਕੀਤੀ ਸੀ, ਪੈਸੇ ਵੱਟੇ ਸੀ, ਉੱਥੇ ਤਾਂ ਪੱਥਰ ਲੱਗਿਆ ਕੰਡੇ ਵਾਲਿਆਂ ਦੇ, ਪੱਥਰ ਲੱਗਦੇ ਆ। ਜਿਹੜੀ ਸਰਕਾਰ ਕਹਿੰਦੀ ਡੀਸੀ ਭੇਜਦਾ ਵਾਂ, ਜਿੱਥੇ ਠੋਕਰ ਲਾਉਣ ਦੀ ਲੋੜ ਆ ਸੜਕ ਦਾ ਸਿੱਧੀ, ਉੱਥੇ ਇੱਕ ਪੱਥਰ ਵੀ ਨਹੀਂ ਲਾ ਕੇ ਸੁੱਟਦੇ ਹੈਗੇ।
ਚਲੋ ਮਸ਼ੀਨ ਆ ਗਈ ਆ, ਪੱਥਰ ਸਟਾਈਏ, ਦੇਖਦੇ ਆ ਹੁਣ ਕੀ ਕਾਰਵਾਈ ਕਰਦੇ ਆ। ਪੱਥਰ ਲੈ ਕੇ ਆਏ ਆ ਆਪਾਂ, ਆਪ ਇਹਨਾਂ ਨੂੰ ਸਪੋਰਟ ਵੀ ਦੇ ਰਹੇ ਆ, ਪਰ ਦੇਖਦੇ ਆ ਅੱਜ ਕਰਦੇ ਆ ਕਿ ਨਹੀਂ।
ਲੱਦ ਕੇ ਲੈ ਕੇ ਆਏ ਨਾ ਅਸੀਂ, ਉਹ ਪੱਥਰ ਅਸੀਂ ਪਾਉਣੇ ਆ ਇੱਥੇ, ਆਪਦਾ ਬੰਨ੍ਹ ਲਾਉਣਾ ਵਾ, ਆਹ ਪਾਣੀ ਪਿੰਡਾਂ ਦਾ ਰੋਕਣਾ।
ਪਾਣੀ ਦੀ ਪਰੇ ਨੂੰ ਜਾਓ।
ਟੋਆ ਪਟਾ ਪਹਿਲਾਂ ਮੇਰਾ ਵੀਰ।
ਹਾਂ।
ਟੋਆ 10 ਫੁੱਟ ਪੁੱਟ ਕੇ ਗਾਹਾਂ ਪਾਣੀ ਤੋਂ ਪਰੇ ਨੂੰ ਲੈ।
ਉਹ ਤਾਂ ਵੱਡੇ ਚੌਰਸ ਹੀ ਆ।
ਇਹ ਤਾਂ ਉੱਪਰ ਰੱਖੀ ਦਾ, ਥੱਲੇ ਦੜਾ ਦੇ ਕੇ ਵਿੱਚ ਜਾਂਦੇ ਆ।
ਤਾਰ ਪਾ ਕੇ 20 ਫੁੱਟ ਦੀ, 50 ਫੁੱਟ ਪਾਣੀ ਡੂੰਘਾ ਸੀ।
20 ਫੁੱਟ ਵੱਡੇ ਹੀ ਆ, ਉਹਨੂੰ ਤਾਂ
ਸੋ ਤੁਸੀਂ ਦੇਖ ਹੀ ਚੁੱਕੇ ਹੋ ਕਿ ਲੋਕ ਇੱਥੇ ਕਿੰਨੇ ਦੁਖੀ ਹੋ।